ਬਾਕੀ ਤੇਰੇ ਦੁਆਰਾ ਕੀਤੇ ਜਾਣ ਵਾਲੇ ਜਿਹੜੇ ਕਾਰਜ ਨੇ ਉਹ ਸਾਰੇ ਵਿਅਰਥ ਨੇ ਧਰਮ ਦੇ ਨਾਂ ਤੇ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਕਿਤੇ ਵੀ ਕੰਮ ਨਹੀਂ ਜਿਹੜੇ ਹੋਰ ਕੰਮ ਕਰ ਰਿਹਾ ਹੈ, ਧਰਮ ਦੇ ਨਾਂ ਤੇ ਹੋਰ ਕਾਰਜ ਕਰ ਰਿਹਾ, ਉੱਥੇ ਸਿਰਫ ਤੇ ਸਿਰਫ ਪ੍ਰਵਾਨਗੀ ਇੱਕ ਦੀ ਹੈ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤ ਸੰਗਤ ਦੇ ਵਿੱਚ ਟਿਕ ਕੇ ਬੈਠ ਕੇ ਪਰਮੇਸ਼ਰ ਨੂੰ ਚੇਤਾ ਕਰ, ਕਿਉਂਕਿ ਸਤ ਸੰਗਤ ਦੇ ਵਿੱਚ ਆਉਣਾ ਹੀ ਤਾਂ ਹੈ। ਸਤ ਸੰਗਤ ਕਰਨੀ ਵੀ ਤਾਂ ਹੀ ਹੈ ਕਿ ਸਾਡਾ ਮਨ ਜਿਹੜਾ ਹੈ ਉਹ ਟਿਕਣ ਲੱਗ ਪਵੇ, ਜੁੜਨ ਲੱਗ ਪਵੇ। ਇਹ ਤੇ ਅਭਿਆਸ ਆ ਨਾ, ਇੱਥੇ ਤੇ ਅਭਿਆਸ ਜਿਹੜਾ ਉਹ ਚੱਲਣਾ ਆ ਨਿੱਤਾਂ ਪ੍ਰਤੀ। ਇਸੇ ਕਰਕੇ ਸਤਿਗੁਰੂ ਪਾਤਸ਼ਾਹ ਨੇ ਕਿਹਾ ਨਿੱਤ ਉੱਠ ਗਾਵੋ ਪ੍ਰਭ ਕੀ ਬਾਣੀ, ਕਿ ਨਿੱਤ ਉੱਠ ਕੇ ਸੱਚੇ ਮਾਲਕ ਪਰਮੇਸ਼ਰ ਦੀ ਬਾਣੀ ਨੂੰ ਗਾ। ਕਿਤੇ ਇਸੇ ਨੂੰ ਹੀ ਕਿਹਾ ਵੀ ਆਠ ਪਹਿਰ ਕਰ ਤਿਸ ਕਾ ਧਿਆਨ, ਸੱਚੇ ਪਰਮੇਸ਼ਰ ਦਾ ਕਹਿੰਦੇ ਅੱਠੇ ਪਹਿਰ ਧਿਆਨ ਕਰ, ਰਾਤ ਦੇ ਚਾਰ ਪਹਿਰ, ਦਿਨ ਦੇ ਚਾਰ ਪਹਿਰ, ਅੱਠ ਪਹਿਰ। ਹੁਣ ਚੇਤਾ ਰੱਖਿਓ, ਜਿੰਨਾ ਚਿਰ ਮਨੁੱਖ ਦੇ ਕੋਲੇ ਬੰਦਗੀ ਨਹੀਂ, ਇਬਾਦਤ ਨਹੀਂ ਹੈ, ਓਨਾ ਚਿਰ ਪਰਮੇਸ਼ਰ ਦੇ ਦਰ ਤੇ ਪ੍ਰਵਾਨਗੀ ਵੀ ਨਹੀਂ ਹੋਣੀ। ਇਬਾਦਤ ਦੇ ਵਿੱਚੋਂ ਹੀ ਪ੍ਰਵਾਨਗੀ ਹੈ, ਤੇ ਉਸ ਸੱਚੀ ਪ੍ਰਵਾਨਗੀ ਦਾ ਜਿਹੜਾ ਰਸ ਹੈ ਉਹ ਤੇ ਫਿਰ ਜਿਹੜੇ ਮਾਣਦੇ ਨੇ ਉਹਨਾਂ ਨੂੰ ਹੀ ਆਨੰਦ ਆਉਂਦਾ ਆ। ਜਿਸ ਨੇ ਚੱਖਿਆ ਹੀ ਨਹੀਂ, ਜਿਸ ਨੇ ਕਹਿ ਲਈਏ ਵੀ ਕੋਈ ਪਦਾਰਥ ਜੀਭ ਦੇ ਨਾਲ ਲਾ ਕੇ ਹੀ ਨਹੀਂ ਵੇਖਿਆ, ਚੱਖ ਵੱਢ ਕੇ ਜੀਭ ਨੇ ਨਿਗਲ ਕੇ ਉਹਨੂੰ ਦੱਸਿਆ ਹੀ ਨਹੀਂ ਵੀ ਇਹ ਕਿੰਨਾ ਕੁ ਇਹਦਾ ਰਸ ਹੈ, ਫਿੱਕਾ ਹੈ, ਮਿੱਠਾ ਹੈ, ਲੂਣਾ ਹੈ, ਤੇ ਓਨਾ ਚਿਰ ਕੀ ਪਤਾ ਲੱਗੇਗਾ ਵੀ ਇਹ ਕਿਹੋ ਜਿਹਾ, ਨਾ ਉਹਦੇ ਬਾਰੇ ਕੁਝ ਦੱਸਿਆ ਜਾ ਸਕਦਾ, ਨਾ ਹੀ ਬਿਆਨ ਕੀਤਾ ਜਾ ਸਕਦਾ, ਨਾ ਹੀ ਸਮਝਾਇਆ ਜਾ ਸਕਦਾ, ਨਾ ਹੀ ਕੋਈ ਸਮਝ ਸਕਦਾ। ਇਸੇ ਕਰਕੇ ਇਹ ਤੇ ਆਪਣੇ ਆਪ ਦੀ ਤਿਆਰੀ ਹੈ, ਕਿਸੇ ਹੋਰ ਦੀ ਨਹੀਂ ਹੈ। ਕਿਸੇ ਹੋਰ ਦਾ ਕੀਤਾ ਹੋਇਆ ਨਹੀਂ ਮਿਲਣਾ। ਇੱਥੇ ਤੇ ਆਪੋ ਆਪਣੀ ਹੈ ਕਰਮੀ, ਕਿਸੇ ਤੇ ਨਹੀਂ ਡਿਪੈਂਡ ਹੋਣਾ। ਦੂਜੇ ਦਾ ਕੀਤਾ ਕਿਸੇ ਦਾ ਕਿਸੇ ਨੂੰ ਕੁਝ ਨਹੀਂ ਮਿਲਣਾ। ਧਰਮ ਦੀ ਦੁਨੀਆ ਦੇ ਵਿੱਚ ਤੇ ਆਪੋ ਆਪਣਾ ਹੀ ਕਰਨਾ ਪੈਣਾ। ਸੱਚ ਇਹੀ ਹੈ ਤੇ ਧਰਮ ਵੀ ਇਹੀ ਹੈ, ਕਿਉਂਕਿ ਸੱਚ ਨੂੰ ਹੀ ਧਰਮ ਕਿਹਾ ਜਾਂਦਾ। ਉਹ ਗੱਲ ਵੱਖਰੀ ਹੈ ਵੀ ਸਮੇਂ ਨਾਲ ਧਰਮ ਲਫ਼ਜ਼ ਜਿਹੜਾ ਉਹ ਮਜ਼ਹਬਾਂ ਦੇ ਨਾਲ ਜੁੜ ਕੇ ਇਹਨੂੰ ਵੀ ਉਹੋ ਜਿਹੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਅਸਲ ਦੇ ਵਿੱਚ ਧਰਮ ਜਿਹੜਾ ਉਹ ਹੈ ਸੱਚ, ਨਾਮ ਧਰਮ ਹੈ, ਕਿਉਂਕਿ ਸਦੀਵ ਹੈ, ਨਾ ਮਿਟਦਾ, ਨਾ ਖਤਮ ਹੁੰਦਾ, ਨਾ ਘਟਦਾ, ਨਾ ਵੱਧਦਾ, ਨਾ ਇਹ ਚਾਨਣ ਹੈ, ਨਾ ਹਨੇਰ ਹੈ, ਇਹ ਤੇ ਸੁਤੇ ਪ੍ਰਕਾਸ਼ ਹੈ, ਸਵੈ ਭੂ ਸੈ ਭੰਗ ਸੁਤੇ ਪ੍ਰਕਾਸ਼, ਜਿਹੜਾ ਇੱਕ ਰਸ ਹੈ। ਤੇ ਇੱਕ ਰਸ ਹੈ ਜਿਹੜਾ, ਤੇ ਉਹ ਰਸ ਵੀ ਭਰਪੂਰ ਹੈ। ਉਹ ਇਸੇ ਨੂੰ ਹੀ ਕਿਹਾ ਗਿਆ ਸਰਸੇ ਸਾ ਰਸੇ ਰਸ ਸਹਿਤ ਅਰਥ ਉਹਦਾ ਏ ਭਰਿਆ ਹੋਇਆ। ਕਹਿੰਦੇ ਜਿਹੜਾ ਉਸ ਦੇ ਵਿੱਚ ਰਸ ਦੇ ਵਿੱਚ ਲੱਗ ਜਾਵੇਗਾ, ਉਹਨੂੰ ਰਸ ਮਿਲ ਜਾਵੇਗਾ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਇਸੇ ਕਰਕੇ ਜਦੋਂ ਉਸ ਸੱਚੇ ਪਰਮੇਸ਼ਰ ਦਾਤੇ ਅਕਾਲ ਪੁਰਖ ਨੂੰ ਗਾਉਣਾ ਏ ਨਾ, ਤੇ ਉਦੋਂ ਆਤਮਾ ਤੋਂ ਗਾਉਣਾ ਏ, ਮਨ ਇਕਾਗਰ ਕਰਕੇ ਗਾਉਣਾ ਏ। ਠਾਕੁਰ ਗਾਈਐ ਆਤਮ ਰੰਗ।